ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਫਗਵਾੜਾ ਵਿਖੇ ਸਵੇਰ ਤੋਂ ਹੀ ਵੋਟਰਾਂ ਵੱਲੋਂ ਵੋਟ ਪਾਉਣ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਸੀ ਅਤੇ ਸ਼ਹਿਰ ਵਿੱਚ ਵੱਖ-ਵੱਖ ਪਾਰਟੀਆਂ ਦੇ ਆਗੂਆਂ ਵੱਲੋਂ ਆਪੋ ਆਪਣੇ ਬੂਥ ਵੀ ਲਗਾਏ ਗਏ। ਵੋਟ ਪਾਉਣ ਆਏ ਲੋਕਾਂ ਵਿੱਚ ਇਸ ਗੱਲ ਨੂੰ ਲੈ ਕੇ ਬਹੁਤ ਉਤਸ਼ਾਹ ਸੀ ਕਿ ਉਹ ਅੱਜ ਵੋਟ ਪਾਉਣ ਆਏ ਹਨ, ਕਿਉਂਕਿ ਉਹਨਾਂ ਦੀ ਵੋਟ ਨਾਲ ਹੀ ਇਸ ਵਾਰ ਫਿਰ ਤੋਂ ਪੰਜ ਸਾਲ ਲਈ ਸਰਕਾਰ ਬਣੇਗੀ। ਇਸ ਵਾਰ ਸਰਕਾਰ ਕਿਸ ਦੀ ਬਣੇਗੀ, ਇਸ ਬਾਰੇ ਚਾਰ ਜੂਨ ਨੂੰ ਹੀ ਪਤਾ ਲੱਗੇਗਾ। ਭਾਜਪਾ ਤੋਂ ਹਲਕਾ ਹੁਸ਼ਿਆਰਪੁਰ ਦੀ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਨੇ ਆਪਣੇ ਪਰਿਵਾਰ ਸਮੇਤ ਵੋਟ ਪਾਈ, ਜਦਕਿ ਆਮ ਆਦਮੀ ਪਾਰਟੀ ਦੇ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਵੀ ਆਪਣੀ ਵੋਟ ਦਾ ਇਸਤੇਮਾਲ ਕੀਤਾ। ਇਸ ਤੋਂ ਇਲਾਵਾ ਕਾਂਗਰਸ ਪਾਰਟੀ ਦੀ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਜਾਮਨੀ ਗੋਮਰ ਨੇ ਵੀ ਆਪਣੀ ਵੋਟ ਦਾ ਇਸਤੇਮਾਲ ਕੀਤਾ, ਜਦਕਿ ਵੱਖ-ਵੱਖ ਪਾਰਟੀਆਂ ਦੇ ਆਗੂ, ਵੋਟਰ ਅਤੇ ਲੀਡਰਾਂ ਨੇ ਆਪਣੀ ਸਹੀ ਵੋਟ ਦਾ ਇਸਤੇਮਾਲ ਕਰਦਿਆਂ ਚਾਰ ਜੂਨ ਨਵੀਂ ਸਰਕਾਰ ਬਣਨ ਲਈ ਆਪੋ ਆਪਣੀ ਵੋਟ ਦਾ ਇਸਤੇਮਾਲ ਕੀਤਾ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਅਤੇ ਫਗਵਾੜਾ ਤੋਂ ਕਾਂਗਰਸੀ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਵੀ ਆਪਣੇ ਪਰਿਵਾਰ ਨਾਲ ਵੋਟ ਪਾਈ। ਅਠਾਰਾਂ ਸਾਲ ਤੋਂ ਉੱਪਰ ਪਹਿਲੀ ਵਾਰ ਵੋਟ ਪਾਉਣ ਵਾਲੇ ਨੌਜਵਾਨਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਇਸ ਵਾਰ ਬਹੁਤ ਉਤਸ਼ਾਹ ਮਿਲਿਆ ਹੈ, ਕਿਉਂਕਿ ਉਹਨਾਂ ਨੇ ਪਹਿਲੀ ਵਾਰ ਵੋਟ ਪਾਈ ਹੈ ਅਤੇ ਉਹ ਖੁਸ਼ੀ ਮਹਿਸੂਸ ਕਰ ਰਹੇ ਹਨ, ਜਦਕਿ ਉਹਨਾਂ ਨੂੰ ਪ੍ਰਸ਼ੰਸਾ ਪੱਤਰ ਵੀ ਦਿੱਤੇ ਗਏ। ਅੱਜ ਦੇ ਦਿਨ ਕੁਝ ਵੋਟਰਾਂ ਵਿੱਚ ਨਿਰਾਸ਼ਾ ਵੀ ਦੇਖਣ ਨੂੰ ਮਿਲੀ, ਕਿਉਂਕਿ ਉਹਨਾਂ ਦੀ ਵੋਟ ਕੱਟੀ ਗਈ ਸੀ ਅਤੇ ਉਹ ਪ੍ਰਸ਼ਾਸਨ ਦੀ ਇਸ ਅਣਗਹਿਲੀ ਨੂੰ ਲੈ ਕੇ ਕੋਸਦੇ ਹੋਏ ਨਜ਼ਰ ਆਏ।
ਇੱਕ ਤਰੀਕ ਨੂੰ ਸੱਤ ਵਜੇ ਤੋਂ VOTING ਸ਼ੁਰੂ ਹੋਈ ਹੈ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਅਪੀਲ ਕਰੂੰਗੀ ਕਿ ਆਪਣੀ ਆਪਣੀ ਵੋਟ ਦਾ ਜ਼ਰੂਰ ਇਸਤੇਮਾਲ ਕਰੋ, ਕਿਉਂਕਿ ਇਹਦੇ ਵਿੱਚ ਦੇਸ਼ ਦਾ ਭਵਿੱਖ ਹੈ ਔਰ ਸਾਨੂੰ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ। ਮੈਂ ਵੀ ਵੋਟ ਪਾ ਕੇ ਆਈ ਹਾਂ। ਸੋ ਆਓ ਸਾਰੇ ਰਲ ਕੇ ਦੇਸ਼ ਦੇ ਭਵਿੱਖ ਨੂੰ, ਦੇਸ਼ ਦੀ ਤਰੱਕੀ ਨੂੰ ਸਾਥ ਦਈਏ ਔਰ ਵੋਟਾਂ ਪਾਉਣ ਜ਼ਰੂਰ ਆਈਏ।
ਅੱਜ ਵੋਟ ਪਾਉਣ ਦਾ ਅਧਿਕਾਰ ਸਾਰਿਆਂ ਨੂੰ ਹੈ। ਵੋਟਾਂ ਪਾਉਣ ਲਈ ਸਾਰੇ ਹੁੰਮ ਹੁਮਾ ਕੇ ਲੋਕ ਪਹੁੰਚ ਰਹੇ ਨੇ ਔਰ ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਵੋਟਾਂ ਪਾਓ। ਲੋਕਤੰਤਰ ਦੀ ਕਾਮਯਾਬੀ ਲਈ ਸਾਰਿਆਂ ਦਾ ਫਰਜ਼ ਬਣਦਾ ਕਿ ਵੱਧ ਤੋਂ ਵੱਧ ਵੋਟਾਂ ਪਾਓ।
ਅੱਜ ਸੱਤਵੇਂ ਫੇਜ਼ ਦੀ ਜਿਹੜੀ ਹੈਗੀ ਹੈ ਇਲੈਕਸ਼ਨ ਪੰਜਾਬ ਵਿੱਚ ਵੀ ਹੋ ਰਹੀ ਹੈ ਔਰ ਉਸੇ ਕੜੀ ਵਿੱਚ ਅੱਜ ਹੁਸ਼ਿਆਰਪੁਰ ਸੀਟ ਦੀ ਜਿਹੜੀ ਇਲੈਕਸ਼ਨ ਹੈਗੀ ਹੈ, ਉਹਦੇ ਵਿੱਚ ਹੋਰ ਅੱਜ ਚੱਲ ਰਹੀ ਹੈਗੀ ਹੈ ਔਰ ਸਾਰੇ ਹੀ ਫਗਵਾੜਾ ਵਾਸੀ ਵਧਾਈ ਦੇ ਪਾਤਰ ਹਨ ਕਿ ਸਾਰੇ ਪਾਸੇ ਬੜੇ ਪੀਸਫੁਲੀ ਇਲੈਕਸ਼ਨ ਚੱਲ ਰਹੀ ਹੈਗੀ ਹੈ, ਕਿਉਂਕਿ ਵੈਸੇ ਵੀ ਜਾਨੀਏ ਤਾਂ ਫਗਵਾੜੇ ਵਿੱਚ ਜਿਹੜਾ ਲੋਕਾਂ ਦਾ ਆਪਸੀ ਭਾਈਚਾਰਾ ਬਹੁਤ ਹੈਗਾ ਔਰ ਦੇਖਣ ਵਿੱਚ ਮਿਲਿਆ ਕਿ ਸਾਰੇ ਇੱਕ ਦੂਜੇ ਪੋਲਿੰਗ ਬੂਥਾਂ ਤੇ ਮਿਕਸ ਹੋ ਕੇ ਵੀ ਜਿਹੜਾ ਯਾਨੀ ਕਿ ਆਪਸੀ ਭਾਈਚਾਰਾ ਮੇਨਟੇਨ ਕੇ ਵੋਟਾਂ ਪਾ ਰਹੇ ਨੇ।
ਤੇ ਅੱਜ ਮੈਂ ਆਪਣੇ ਜੱਦੀ ਪਿੰਡ ਪਰਿਵਾਰ ਸਮੇਤ ਮਾਂਝੀ ਵਿਖੇ ਪਹੁੰਚਿਆ ਤੇ ਮੈਂ ਅੱਜ ਦੇ ਦਿਨ ਤੇ ਸਾਰੇ ਪੰਜਾਬ ਦੇ ਵੋਟਰਸ ਨੂੰ ਅਪੀਲ ਕਰਦਾ ਕਿ ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ, ਬੇਖੌਫ ਹੋ ਕੇ ਲੋਕਤੰਤਰ ਦੀ ਮਜ਼ਬੂਤੀ ਦੇ ਲਈ ਵੋਟਾਂ ਪਾਓ।
ਅੱਜ ਅ, ਪੂਰੇ ਪੰਜਾਬ 'ਚ ਵੋਟਾਂ ਪੈ ਰਹੀਆਂ। ਅੱਜ ਫਗਵਾੜੇ 'ਚ ਅਸੀਂ ਅ, ਸ਼ਹਿਰ 'ਚ ਪੂਰੇ ਜਿਹੜੇ ਸਾਡੇ ਬੂਥ ਲੱਗੇ ਆ ਸਾਰੇ, ਅਸੀਂ ਅੱਜ ਉਹਨਾਂ ਦਾ ਦੌਰਾ ਕਰ ਰਹੇ ਹਾਂ ਤੇ ਮੇਰੇ ਖਿਆਲ ਨਾਲ ਬਹੁਤ ਉਤਸ਼ਾਹ ਵਾ। ਸਾਡੇ ਜਿਹੜੇ ਅ, ਹੈਗੇ ਬਣੇ ਹੋਏ ਬੂਥ ਬਣੇ ਹੋਏ ਆ, ਉੱਥੇ ਜਿਸ ਤਰ੍ਹਾਂ ਲੋਕ ਆਪ ਮੁਹਾਰੇ ਆ ਰਹੇ ਆ। ਜਿਹੜਾ ਚਾਰ ਤਰੀਕ ਨੂੰ ਰਿਜ਼ਲਟ ਆਊਗਾ, ਉਹ 'ਚ ਵੱਡੇ ਮਾਰਜਨ ਨਾਲ ਹੁਸ਼ਿਆਰਪੁਰ ਹਲਕੇ ਤੋਂ ਜਿੱਤਾਂਗੇ, ਫਗਵਾੜੇ ਤੋਂ ਇਹੀ ਵੱਡੀ ਲੀਡ ਲਵਾਂਗੇ।
I am feeling proud of myself and जो भी सिस्टम था, it was very smooth. जो भी स्टाफ है यहाँ पे, everyone is very cooperative, कोई हैसलिंग नहीं थी, everything went smoothly and हाँ, वहाँ पे it was complete कि uh, नहीं कोई भी, there was no one to pressurize you. मैंने अपना वोट अपनी चॉइस से दिया है and I am so proud of it.
ਕਿਹੋ
ਬਹੁਤ ਵਧੀਆ ਫੀਲ ਕਰਦਾ ਹਾਂ ਆਪਣੇ ਦੇਸ਼ ਲਈ ਵੋਟ ਪਾ ਕੇ। ਆਪਣੇ ਮੈਂ ਦੇਸ਼ ਦੇ ਵਧੀਆ ਨੇਤਾ ਨੂੰ ਵੋਟ ਪਾ ਕੇ ਮੈਂ ਗਰਵ ਮਹਿਸੂਸ ਕਰਦਾ ਹਾਂ। ਸਾਰੇ ਦੇਸ਼ ਨੂੰ ਮੌਕਾ ਮਿਲੇ, ਸਾਰੇ ਯੂਥ ਨੂੰ ਮੌਕਾ ਮਿਲੇ ਅਤੇ ਗਰੀਬਾਂ ਦਾ ਭਲਾ ਹੋਵੇ।
ਯਾਨੀ ਕਿ ਮੇਰੀ ਵੋਟ ਹੈ ਨਹੀਂ ਗੀ, ਪਰਚੀ ਮੈਨੂੰ ਦਿੱਤੀ ਨਹੀਂ ਗਈ, ਨਾ ਮੇਰੇ ਮੁੰਡੇ ਦੀ ਪਰਚੀ ਦਿੱਤੀ ਹੈ। ਜਿਹੜਾ ਘਰ ਵਾਲਾ ਮੇਰਾ ਦੋ ਹਜ਼ਾਰ ਪੰਦਰਾਂ ਚ ਡੈਥ ਹੋਈ ਸੀ, ਉਹਨਾਂ ਦੀ ਪਰਚੀ ਦੇ ਗਏ ਆ, ਜਿਹੜੇ ਕਿ ਨੌਂ ਸਾਲ ਹੋ ਗਏ ਉੱਪਰ ਚਲੇ ਗਏ ਆ।
ਅੱਛਾ।
ਤੇ ਵੋਟ ਉਹ ਵੋਟ ਉਹਨਾਂ ਨੇ ਪਾਣੀ ਕਿ ਅਸੀਂ ਪਾਣੀ ਹੈ?
ਨਹੀਂ, ਜਿਹੜੇ ਜਿਨ੍ਹਾਂ ਨੇ ਵੋਟ, ਜਿਹੜੇ ਤੁਹਾਨੂੰ ਪਰਚੀ ਦੇਣ ਕੀ ਉਹਨਾਂ ਨੇ ਉਹਨਾਂ ਨੇ ਇਨਕੁਆਇਰੀ ਨਹੀਂ ਕੀਤੀ ਕੌਣ ਹੈ ਕੌਣ ਨਹੀਂ ਹੈ?
ਸਾਨੂੰ ਪਤਾ ਨਹੀਂ ਕੌਣ ਆਏ ਸੀ, ਗਲੀ ਸਾਡੇ ਅੰਦਰ ਸੁੱਟੀ ਹੋਈ ਸੀ ਪਰਚੀ, ਮੈਂ ਘਰ ਨਹੀਂ ਸੀ।
ਅੱਛਾ। ਹਾਂ, ਤੇ ਕੀ ਮੰਗ ਕਰਦੇ ਹੋ ਤੁਸੀਂ, ਇਹ ਕਿਉਂ ਤੁਹਾਡੇ ਨਾਲ ਇਹਦਾ?
ਅਸੀਂ ਕੀ ਮੰਗ ਕਰਦੇ ਹਾਂ? ਅਸੀਂ ਇਹ ਕਰਦੇ ਪਏ ਜਿਹੜੇ ਮਰੇ ਆ ਉਹਨਾਂ ਦੀਆਂ ਵੋਟਾਂ ਪਰਚੀਆਂ ਦੇ ਜਾਂਦੇ, ਜਿਹੜੇ ਜਿੰਦੇ ਬੈਠੇ ਆ ਉਹਨਾਂ ਦੀਆਂ ਪਰਚੀਆਂ ਕੋਈ ਨਹੀਂ।